ਸਰਸਵਤ ਜੀ ਡੀਪੀਸੀ ਪੰਜਾਬੀ ਦੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪੇ ਤੁਹੇ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦੱਸਦੀ ਕਿ ਜੱਗੂ ਪਗਵਾਨਪੁਰੀਆ ਗੈਂਗ ਦੇ ਗੈਂਗਸਟਰ ਮਾਨਕ ਵਾਸੀ ਸਹਾਟਾ ਦੇ ਨਾਲ ਬਟਾਲਾ ਪੁਲਿਸ ਦੀ ਪਿੰਡ ਕੁੱਲੀਆਂ ਬਟਾਲਾ ਨੇੜੇ ਹੋਈ ਮੁੱਠ ਪੇੜ ਆਮੋ ਸਾਹਮਣੇ ਹੋਈ ਗੋਲੀਬਾਰੀ ਵਿੱਚ ਪੁਲਿਸ ਦੀ ਗੋਲੀ ਲੱਗਣ ਕਾਰਨ ਗੈਂਗਸਟਰ ਮਾਨਕ ਹੋਇਆ ਜ਼ਖਮੀ ਪੁਲਿਸ ਨੇ ਕੀਤਾ ਕਾਬੂ ਹਸਪਤਾਲ 'ਚ ਇਲਾਜ ਅਧੀਨ ਮਾਮਲਾ ਬੀਤੇ 2 ਨਵੰਬਰ ਦਾ ਹੈ ਜਦੋਂ ਬਟਾਲਾ ਦੇ ਡੇਰਾ ਰੋਡ ਤੇ ਜਸਜੀਤ ਉਰਫ ਦੀਪਾ ਨੂੰ ਖੋਖਰ ਪੈਲਸ ਦੇ ਸਾਹਮਣੇ 5 ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਮੌਤੇ ਘਾਟ ਉਤਾਰ ਦਿੱਤਾ ਸੀ ਇਸ ਮਾਮਲੇ ਤੇ ਸਾਨਬਿੰਨ ਕਰਦੇ ਹੋਏ ਦੋ ਗੈਂਗਸਟਰ ਪਹਿਲਾਂ ਹੀ ਕਾਬੂ ਕਰ ਲਏ ਸੀ ਅਤੇ ਗੈਂਗਸਟਰ ਮਾਨਿਕ ਦੀ ਬਟਾਲਾ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਉਹ ਪਿੰਡ ਕੁਲੀਆਂ ਨੇੜੇ ਹੈ ਪੁਲਿਸ ਵੱਲੋਂ ਜਾਲ ਵਿਸਾ ਕੇ ਮਾਨਿਕ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਵੱਲੋਂ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਜਿਸ ਵਿੱਚ ਪੁਲਿਸ ਦੀ ਜਵਾਬੀ ਕਾਰਵਾਈ ਦਰਮਿਆਨ ਮਾਨਿਕ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ ਤੇ ਪੁਲਿਸ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ ਬਾਕੀ ਅੱਗੇ ਦੀ ਜਾਂਚ ਚੱਲ ਰਹੀ ਹੈ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਡੀਏਜੀ ਬਾਰਡਰ ਰੇਂਜ ਨੇ ਅੱਗੇ ਦੱਸਿਆ ਕਿ ਜਸਜੀਤ ਉਰਫ ਦੀਪਾ ਦਾ ਕਤਲ ਵੀ ਜੱਗਪੁਗਵਾਨਪੁਰੀਆ ਗੈਂਗ ਦੇ ਅਤੇ ਡੋਨੀ ਬਲ ਗੈਂਗ ਦੀ ਆਪਸੀ ਗੈਂਗਵਾਰ ਦਾ ਨਤੀਜਾ ਹੈ ਦੇ ਦੇ ਪਈਓ ਤੁਸੀਂ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਬਟਾਲਾ ਤੋਂ ਬਣੇ ਰਹੋ ਇਸੇ ਤਰ੍ਹਾਂ ਡੀਪੀਸੀ ਪੰਜਾਬੀ ਤੇ ਤਾਂ ਕਿ ਹਰ ਤਾਜ਼ਾ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ ਦੂ ਦੇ ਸਰਕੀ ਹੋਇਆ ਜਨਕਾਮਕ ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਕਿ 2 ਨਵੰਬਰ ਨੂੰ ਇੱਥੇ ਦੀਪ ਚਿਮਾ ਦਾ ਕਤਲ ਹੋਇਆ ਸੀਗਾ ਕੁਕਰ ਪੈਲੇਸ ਦੇ ਨੇੜੇ ਜਿੱਤੇ ਵਿੱਚ ਦੋ ਮੋਟਰਸਾਈਕਲਾਂ ਤੇ ਪੰਜ ਅਨ ਪਛਾਤੇ ਨੌਜਵਾਨਾਂ ਨੇ ਤੱਬਰ ਤੋੜ ਰ ਫਾਇਰਿੰਗ ਕਰਕੇ ਉਸਦਾ ਕਤਲ ਕਰ ਦਿੱਤਾ ਸੀਗਾ ਉਸ ਦਿਨ ਤੋਂ ਹੀ ਜਰੀ ਨਗਰਾਨੀ ਐਸਐਸਪੀ ਬਟਾਲਾ ਐਸਪੀਡੀ ਡੀਐਸਪੀ ਸੰਜੀਵ ਸਿਟੀ ਇਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ ਵੀ ਅਸੀਂ ਕੀਤੇ ਅਸੀਂ ਇਹਨਾਂ ਨੂੰ ਹਿਮਨ ਇੰਟੈਲੀਜੈਂਸ ਤੇ ਟੈਕਨੀਕਲ ਪੋਲਿਸ ਦੇ ਨਾਲ ਪਹਿਲਾਂ ਤੋਂ ਸਭ ਤੋਂ ਪਹਿਲਾਂ ਕੰਮ ਸੀਗਾ ਕਿ ਇਹਨਾਂ ਨੂੰ ਡੈਟੀਫਾਈ ਕਰਨ ਦਾ ਅ ਇਹ ਸ਼ਾਰਪੁਰ ਪੁਲਿਸ ਐ ਜੀਟੀਐਫ ਨੇ ਪਹਿਲਾਂ ਤੇ ਬਟਾਰਾ ਪੁਲਿਸ ਨੇ ਰਾਲ ਕੇ ਪਹਿਲਾਂ ਦੋ ਇਹਨਾਂ ਦੇ ਵਿੱਚੋਂ ਬੰਦੇ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿੱਤੇ ਸੀ ਅਰਿੰਦਰ ਰਵੀ ਤੇ ਜਵਿੰਦਰ ਸੋਵੀ ਜਿਹੜੇ ਪਹਿਲਾਂ ਨੌਰ ਗੁਰਦਾਸਪੁਰ ਦੇ ਨੇ ਉਸ ਤੋਂ ਬਾਅਦ ਜਿਹੜੇ ਤਿੰਨ ਇੱਕ ਮੋਟਰਸਾਈਕਲ ਦੇ ਜਿਹੜੇ ਤਿੰਨ ਅਨ ਪਛਾਤੇ ਸੀਗੇ ਇਹਨਾਂ ਨੇ ਬਟਾਰਾ ਪੁਲਿਸ ਨੇ ਬਹੁਤ ਮਿਹਨਤ ਕਰਕੇ ਕਰੀਨਾ ਕਰੀ ਜੋੜ ਕੇ ਉਹਨਾਂ ਦੀ شناخت ਕੀਤੀ ਹੈਗੀ ਹੈ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਕਲਕਟ ਹੈ ਮਾਨਿਤ ਹੈਗਾ ਉਹ ਜਿਹੜੇ ਸੰਜੀਵਪੱਟ ਸੁਜਿੰਦਰ ਸਿੰਘ ਇਹਨਾਂ ਨੂੰ ਇੱਕ ਅਜ ਇਨਫੋਰਮੇਸ਼ਨ ਮਿਲੀ ਸੀਗੀ ਇਹ ਇਹ ਕੁਲੀਆਂ ਪਿੰਡ ਵੱਲੋਂ ਇੱਧਰ ਆ ਰਿਹਾ ਕਾਲਾ ਮੋਟਰਸਾਈਕਲ ਹੈ ਇਹਦੇ ਕੋਲੇ ਟ੍ਰੈਪ ਬਹੁਤ achi ਤਰ੍ਹਾਂ ਬਹੁਤ ਸੁਨਿਚਿਤ ਤਰੀਕੇ ਨਾਲ ਸਟੱਜ ਦੇ ਪੈਨ ਵਾਲੇ ਕੁਟ੍ਰੈਪ ਲਈ ਕੀਤਾ ਗਿਆ ਸੀਗਾ ਅ ਇਮੀਡੀਏਟਲੀ ਇਸਨੇ ਸਾਰੇ ਬਲਾਦਾਰਾ ਅਵਸਰਾਂ ਨੂੰ ਇਸੇ ਨੋਟਿਸ ਵਿੱਚ ਲਿਆ ਦਿੱਤਾ ਗਿਆ ਸੀਗਾ ਤੇ ਜਦੋਂ ਉਸਨੇ ਇਸ਼ਾਰਾ ਕੀਤਾ ਰੋਕਣ ਦਾ ਤੇ ਉਹਨੇ ਪੁਲਿਸ ਨੂੰ ਵੇਖ ਕੇ ਅਨਵਿਵ ਫਾਇਰਿੰਗ ਇਨਵਿਸਪਿਨੇਟ ਫਾਇਰਿੰਗ ਕੀਤੀ ਅਨਪ੍ਰੋਵਕ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਤੇ ਤੇ ਜੋ ਵੀ ਫਾਇਰਿੰਗ ਦੇ ਵਿੱਚ ਉਹ ਇੰਜਰ ਹੋਇਆ ਇਨ ਐਕਸਚੇਂਜ ਆਫ ਫਾਇਰ ਬਟ ਹੀ ਹੈਸ ਬੀਨ ਅਰੇਸਟਡ ਉਸ ਨੂੰ ਅਲਜਰੋਲਾਜ ਉਥੇ ਜਿਹੜਾ ਨੀਰਾ ਹਸਪੀਟਲ ਹੈ ਉਥੇ ਸ਼ਿਫਟ ਕਰ ਦਿੱਤਾ ਗਿਆ ਇਹ ਮਾਨੇ ਕਿ ਹੁਣ ਜਿਹੜਾ ਪਤਾ ਲੱਗਿਆ ਹੈ ਲੋ ਫਲਾ ਫਿਰ ਲਾਲ ਕੀ ਇਹ ਛਰਾਟੇ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਇਹਦੇ ਉੱਤੇ 2307 ਦੇ ਪਰਚੇ ਦਰਜ ਨੇ ਕ੍ਰਿਮਿਨਲ ਰਿਪੋਰਟ ਹੈ ਤੇ ਜੱਗੂ ਭਗਵਾਨਪੁਰੀਏ ਗੈਂਗ ਦੇ ਨਾਲ ਇਹ ਉਹਦਾ ਸੰਬੰਧ ਸੀਗਾ ਉਸ ਨੂੰ ਫੌਰਨ ਬੈਠੇ ਜੱਗੂ ਦੇ ਜਿਹੜੇ ਦੁਰਗੇ ਹੈਗੇ ਨੇ ਅਮਰਤ ਧਾਲਮ ਤੇ ਕੇਸ਼ਵ ਸਵਾਲਾ ਉਹ ਹੈਂਡਲ ਕਰ ਰਹੇ ਸੀ ਇਹਨਾਂ ਦੀ ਜਿਹੜੀ ਜਿਹੜਾ ਇਹਨਾਂ ਦੀ ਆਪੱਚ ਜਿਹੜੀ ਡੋਨੀ ਬੱਲ ਤੇ ਮੰਮੂ ਕੰਚਾ ਆਂਪੂਰੀ ਆਪੇ ਪਾਸੇ ਤੇ ਜੱਗੂ ਦੀ ਜਿਹੜੀ ਗੈਂਗਵਾਰ ਚੱਲ ਰਹੀ ਹੈ ਉਹ ਦੀਪਚੋਮਾ ਉਹ ਵੀ ਕੈਜੂਐਲਟੀ ਹੈਗਾ ਸਰ ਜਿਹੜੀ ਗੈਂਗਵਾਰ ਚੱਲਦੀ ਹੈ ਇਹ ਵਰਚਸਰ ਦੀ ਇਹ ਵੀ ਲੜਾਈ ਵੀ ਹੈ ਜੀ ਸੋਸ਼ਲ ਮੀਡੀਆ ਤੇ ਬਹੁਤ ਅੱਜਕੱਲ ਖੂਕਸਾ ਫੈਨ ਲੱਭਦੀ ਇਹਨਾਂ ਦੀ ਆਪ ਵਰਚਸਰ ਦੀ ਲੜਾਈ ਹੈ ਐਕਸਟਰੈਕਸ਼ਨ ਦਸ਼ਤ ਦਾ ਮੌਜੂਦ ਆਦੇ ਵੱਲੋਂ ਇਹ ਆਪਣੇ ਟਰੈਕਟਰੀ ਨੂੰ ਵੀ ਐਕਸਟਰੈਕਸ਼ਨ ਹੋਰ ਕਰ ਸਕੀਏ ਅਸੀਂ ਆਪਣੇ ਗੈਰ ਕਾਨੂੰਨੀ ਧੰੜਿਆਂ ਨੂੰ ਹੋਰ ਬਰਾਵਾ ਦੇ ਸਕੀਏ ਪਰ ਇੱਥੇ ਮੈਂ ਆਪ ਦੇ ਮੱਧੋਂ ਰਾਹੀਂ ਕਰਾਂ ਕਿ ਇਹਨਾਂ ਦੇ ਸਾਰੇ ਮਨਸੂਬੇ ਅਸੀਂ ਜਦੋਂ ਪੱਟ ਕੇ ਤੇ ਇਹਨਾਂ ਨੂੰ ਬਾਹਰੋਂ ਵੀ ਜਿਹੜੇ ਭੱਜੇ ਹੋਏ ਨੇ ਉਹਨਾਂ ਨੂੰ ਬਹੁਤ ਛੇਤੀ ਸਾਡੀਆਂ ਸਾਰੀਆਂ ਕਾਰਵਾਈਆਂ ਚੱਲ ਰਹੀਆਂ ਨੇ ਇਹਨਾਂ ਨੂੰ ਇੱਥੇ ਲੈ ਕੇ ਆਵਾਂਗੇ ਇਹਨਾਂ ਨੂੰ ਇਸ ਦੇਸ਼ ਦੇ ਕਾਨੂੰਨ ਦਾ ਸਾਹਮਣਾ ਕਰਨਾ ਹੀ ਪੈਣਾ ਦੇਖਣ ਚ ਆ ਜੀ ਬਹੁਤ ਸਾਰੇ ਜਿਹੜੇ ਇਹਨਾਂ ਇਨਸੀਡੈਂਟ ਜਿੰਨੇ ਵੀ ਹੋਏ ਨਾ ਕਿ ਬਹੁਤ ਸਾਰੇ ਘੋਰ ਥੋੜੇ ਪੈਸਿਆਂ ਦੇ ਵਿੱਚ ਬੱਚਿਆਂ ਨੂੰ ਸ਼ਾਮਿਲ ਕੀਤਾ ਜਾ ਰਿਹਾ ਹੈ। ਅ ਤੁਹਾਡੇ ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿ ਕਿਸੇ ਨੂੰ ਪੈਸੇ ਦਾ ਲਾਲਚ ਥੋੜਾ ਮੋਟਾ ਦਿੱਤਾ ਜਾ ਰਿਹਾ ਹੈ ਕਿਸੇ ਨੂੰ ਕਹਿ ਦਿੱਤਾ ਜਾ ਰਿਹਾ ਹੈ ਕਿ ਅਸੀਂ ਤੈਨੂੰ ਬਾਹਰ ਦੇਸ਼ ਵਿੱਚ ਕੰਮ ਲਵਾਵਾਂਗੇ ਕਿਸੇ ਨੂੰ ਨਸ਼ੇ ਦੇ ਉੱਤੇ ਪਹਿਲਾਂ ਨਸ਼ੇ ਦੀ ਆਦਤ ਲਾ ਕੇ ਤੇ ਫਿਰ ਉਸ ਨੂੰ ਉਸ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਉਸ ਨੂੰ ਜੁਰਮ ਦੀ ਦੁਨੀਆ ਵਿੱਚ ਧਕੇਲਿਆ ਜਾ ਰਿਹਾ ਹੈ ਯੂਜ਼ ਐਂਡ ਥਰੋ ਪੋਲਿਸੀ ਹੈ ਜੇ ਸੇ ਵੀ ਕੋਈ ਪੈਰ ਵੀ ਨਹੀਂ ਹੁੰਦਾ ਐਵੇਂ ਇਹਨਾਂ ਨੂੰ ਇੱਕ ਕਾਉਂਸਲਾ ਦੇ ਕੇ ਉਹਨਾਂ ਨੂੰ ਇੱਕ ਅੰਧੇਰੇ ਚ ਰੱਖ ਕੇ ਕਿ ਤੇ ਉਹਨਾਂ ਤੋਂ ਪ੍ਰਾਈਮ ਕਰਾ ਲਿੱਤਾ ਜਾਂਦਾ ਇਸ ਕਰਕੇ ਮੈਂ ਨੌਜੋਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਤੇ ਚਾਂਸੇ ਨਾ ਆਓ ਇਹ ਤਾਂ ਬਾਹਰ ਬੈਠੇ ਆਪਣੀ ਐਸ਼ੀ ਜ਼ਿੰਦਗੀ ਜੀ ਰਹੇ ਨੇ ਆਪਣੇ ਇਹਨਾਂ ਨੇ ਪੈਸੇ ਪੂਜ਼ੇ ਨਸ਼ਾ ਵੇਚ ਕੇ ਧਿਆਰ ਵਿੱਚ ਕੇ ਬਣਾਏ ਹੋਏ ਨੇ ਤੋਂ ਨੂੰ ਤੁਸੀਂ ਆਪਾਂ ਨੁਕਸਾਨ ਨਾ ਕਰੋ ਮੇਸਟ੍ਰੀਮ ਚ ਰਹੋ ਇਸ ਪੰਜਾਬ ਵਿੱਚ ਬਹੁਤ ਕੁਝ ਕਰਨ ਵਾਲਾ ਹੈਗਾ ਕਾਰਨ ਜੀ ਕਿ ਕੁਝ ਸਾਹਮਣੇ ਹੈ ਮੈਂ ਦੱਸਿਆ ਤੁਹਾਨੂੰ ਕਿ ਇਹਨਾਂ ਦੀ ਦੀਪਜਮੇ ਇਹਨਾਂ ਦੀ ਜਿਹੜੀ ਡੰ ਬੋਨੀ ਬਲ ਤੇ ਮੰਤਨシャンਪੂਰੀ ਇੱਕ ਪਾਸੇ ਤੇ ਜਿਹੜੀ ਜੱਗੂ ਭਗਵਾਨਪੁਰੇ ਦੀ ਜਿਹੜੀ ਗੈਂਗ ਦੀ ਆਪਸ ਚ ਵਰਚਸਲ ਦੀ ਲੜਾਈ ਹੈ ਉਹਦੀ ਉਹਦੀ ਭੇਟ ਚੜਿਆ ਹੈ ਦੀਪ ਜੀ